ਆ ਵੀ ਸ਼ੁਰੂ। ਆਨੰਦ ਕਾਰਜ ਕਿਹਦਾ ਕਿਹਦਾ ਨਹੀਂ ਹੋਇਆ ਜੀ? ਅੱਛਾ, ਛੋਟੇ ਹਜੇ ਬੱਚੇ ਆ। ਕਿੰਨੀ ਕਿੰਨੀ ਉਮਰ ਆ? ਬਾਈ ਅਠਾਰਾਂ ਸਾਲ। ਪੱਚੀ ਤੋਂ ਉੱਪਰ ਵਾਲਾ ਹੈਗਾ ਕੋਈ? ਫਰਵਰੀ ਮਹੀਨੇ ਦਾ। ਸ਼ਾਬਾਸ਼। ਦੇਖੋ, ਮੇਰੀ ਗੱਲ ਸੁਣੋ, ਸਮੇਂ ਸਿਰ ਵਿਆਹ ਕਰਨੇ ਇਹ ਵੀ ਜ਼ਰੂਰੀ ਆ ਤੇ ਨਾਲ ਦੀ ਨਾਲ ਉਹਦੇ ਤੋਂ ਬਾਅਦ ਆਪਣੇ ਬੱਚੇ ਵੀ ਜਿਹੜੇ ਆ ਉਹ ਦੋ ਤੋਂ ਵੱਧ ਹੀ ਚਾਹੀਦੇ ਆ, ਤਿੰਨ ਹੋਣ ਜਾਂ ਚਾਰ ਹੋਣ। ਜੇ ਦੋਵਾਂ ਤੋਂ ਇੱਕ ਬੱਚਾ ਹੋਊਗਾ ਤੇ ਅੱਧੇ, ਦੋ ਹੋਣਗੇ ਬਰਾਬਰ, ਤਿੰਨ ਹੋਣਗੇ ਤੇ ਵਧਾਂਗੇ। ਹੁਣ ਬਾਹਰਲੇ ਮੁਲਕਾਂ ਦੇ ਵਿੱਚ ਵੀ ਤੁਸੀਂ ਵੇਖਿਆ ਹੋਣਾ ਵੀ ਉਹਨਾਂ ਨੇ ਵੀ ਆਬਾਦੀ ਤੇ ਧਿਆਨ ਦਿੱਤਾ ਤੇ ਆਪਾਂ ਨੂੰ ਵੀ punjab 'ਚ ਦੇਣਾ ਪੈਣਾ। ਸਮੇਂ ਸਿਰ ਆਨੰਦ ਕਾਰਜ ਕਰਾਓ ਤੇ ਸਮੇਂ ਸਿਰ ਅਕਾਲ ਪੁਰਖ ਦੀ ਦਾਤ ਆ, ਬੱਚੇ ਅਕਾਲ ਪੁਰਖ ਨੇ ਦੇਣੇ ਆ। ਤੇ ਸੈਲ ਪੱਥਰ ਮੈਂ ਜੰਤੂ ਪਾਏ ਤਾਂ ਕਾਰਜ ਦੇ ਕਾਕੇ ਕਰ ਧਰਿਆ। ਹਾਂ, ਕਿਰਤ ਕਰਨੀ ਆਪਾਂ, ਕਿਰਤ ਕਰਕੇ ਆਪਣੇ ਬਜ਼ੁਰਗ ਵੀ ਬੱਚੇ ਪਾਲਦੇ ਰਹੇ। ਆਪਾਂ ਨੂੰ ਵੀ ਰੱਬ ਨੇ ਕਿਰਤੀ ਬਣਾਇਆ, ਸੇਵਾ ਕਰ ਰਹੇ। ਤੁਸੀਂ ਚੜ੍ਹਦੀ ਕਲਾ 'ਚ ਰਹੋ, ਅੱਗੇ ਵਧੋ, ਕੇਸ ਦਾੜੀਆਂ ਰੱਖਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।